ਸਾਡੀਆਂ ਕੁੜੀਆਂ ਨਾਲ ਬਹੁਤ ਘਟੀਆ ਸਲੂਕ ਹੋਏ, ਜਿਹੜਾ ਮੈਂ ਚੈਨਲ ਤੇ ਬੋਲ ਵੀ ਨਹੀਂ ਸਕਦਾ।
ਕਿਸ ਨੇ ਕੀਤੇ ਉਹ?
ਮੈਡੀਕਲ ਮੈਡੀਕਲ ਜਾਂਚਾਂ ਹੋਈਆਂ ਬਹੁਤ ਘਟੀਆ ਤਰੀਕੇ ਨਾਲ, ਮਤਲਬ ਉਹਨਾਂ ਦੀ ਕੁੜੀਆਂ ਦੀ ਲਾਈਫ ਖਤਮ ਕਰਤੀ ਬੰਦੇ ਨੇ। ਜਿਹੜੇ ਭਾਈ ਛੀਨਾ ਸੀ, ਉਹਨਾਂ ਨੇ ਵੀ ਇਹਦੀ ਇਸ ਗੱਲ ਦੀ ਉਸ ਸਮੇਂ ਸਿਫਾਰਿਸ਼ ਕੀਤੀ ਸੀ ਵੀ ਇਹ ਬੰਦਾ ਗਲਤ ਆ।
ਹੂੰ
ਮਤਲਬ ਇਸ ਗੱਲ ਨੂੰ ਮੈਂ ਦਾਅਵਾ ਨਹੀਂ ਕਰਦਾ, ਇੱਕ ਯੂਪੀ ਦੇ ਵਿੱਚ ਤੇਰਾਂ ਸਿੰਘਾਂ ਨੂੰ ਗੱਡੀ ਚੋਂ ਲਾਹ ਕੇ, ਬੱਸ ਚੋਂ ਲਾਹ ਕੇ ਸ਼ਹੀਦ ਕਰਤਾ ਸੀ, ਉਹ ਵੀ ਐਲੀਗੇਸ਼ਨ ਇੱਥੇ ਲੱਗਦਾ। ਜਿਹੜੀ ਕਿਸੇ ਘਰ 'ਚ ਜੰਮੀ ਪਲੀ ਤੇ ਇਹ ਵਿਸ਼ਵਾਸ ਕੀਤਾ ਵੀ ਮੈਂ ਉੱਥੇ ਸੇਫ ਹਾਂ ਜਿੱਥੇ ਕੋਈ ਗੁਰੂ ਦਾ ਸਿੱਖ ਪਹਿਰੇਦਾਰ ਆ, ਉੱਥੇ ਜਾ ਕੇ ਉਹਦੇ ਨਾਲ ਐਂ ਘਟਨਾ ਵਾਪਰ ਜੇ, ਮੰਨ ਲਓ ਵਾਪਰ ਜੇ, ਤਾਂ ਉਹਦੇ ਮਨ 'ਚੋਂ ਕੋਈ ਤਾਂ ਅਰਦਾਸ ਨਿਕਲੀ ਹੋਊਗੀ।
ਹੂੰ
ਉਹ ਨਹੀਂ ਕਹਿੰਦੀ ਹੋਊਗੀ ਕੋਈ ਕੋਈ ਚੁੰਨੀ ਰੱਖੇ ਮੇਰੇ ਸਿਰ ਤੇ ਆ ਕੇ, ਤਾਂ ਬਸ ਸਰਬਜੀਤ ਹੋਣਾ ਰੱਖਤੀ, ਬਸ ਇੰਨੀ ਗੱਲ।
ਹੂੰ
ਵੀਹ ਸਾਲਾਂ ਬਾਅਦ ਕਿਸੇ ਦੀ ਭੈਣ ਦੀ ਲੱਥੀ ਹੋਈ ਚੁੰਨੀ ਉਹਨਾਂ ਨੇ ਆਪਣੇ ਗਲਾਂ 'ਚੋਂ ਹਜ਼ੂਰੀਏ ਲਾ ਕੇ ਢੱਕ ਦਿੱਤੀ।
ਯਸ਼ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਜ਼ਾ ਲੱਗ ਰਹੀ ਹੈ ਇਹਨਾਂ ਨੂੰ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਜ਼ਾ ਲਾ ਰਹੇ ਨੇ।
ਇਹ ਇਹ ਜਿਹੜੀ ਸਜ਼ਾ ਉਹਨੂੰ ਲੱਗੀ ਆ ਉਹਨੇ ਭੁਗਤ ਲਈ। ਜਿਹਦਾ ਕੁਝ ਚੈਨਲਾਂ ਵਾਲੇ, ਕੁਝ ਸਾਡੇ ਵੱਡੇ ਪੱਤਰਕਾਰ ਵੀ ਉਹ ਕਹਿ ਰਹੇ ਨੇ ਵੀ ਇਹ ਤਾਂ ਜੀ ਗਲਤ ਗੱਲ ਹੈ ਜਦ ਅਗਲੇ ਨੇ ਸਜ਼ਾ ਭੁਗਤ ਲਈ।
ਹੂੰ ਹੂੰ ਹੂੰ
ਮੈਂ ਹੁਣ ਕੀ ਕਹਾਂਗਾ, ਅਬੋਰਸ਼ਨ ਤੱਕ ਕੁੜੀਆਂ ਦੇ ਹੋ ਗਏ, ਉਹਨਾਂ ਦੀ ਸਜ਼ਾ ਕੌਣ ਭੁਗਤੂਗਾ? ਮੈਂ ਇੱਕ ਵੀਡੀਓ ਪਾਈ ਹੈ, ਉਹਦੇ ਉੱਤੇ ਲਿਖਿਆ ਆ ਵੀ ਮੈਂ ਇਹ ਸਮਝਦਾ ਕਿ ਸਰਸੇ ਵਾਲੇ ਦਾ ਕਸੂਰ ਘੱਟ ਸੀਗਾ, ਇਹ ਉਹਦੇ ਨਾਲੋਂ ਭੈੜਾ ਸੀ, ਉਹਦੇ ਨਾਲੋਂ ਵੱਧ ਕਸੂਰਵਾਰ ਸੀ।
ਹੂੰ ਹੂੰ ਅੱਛਾ,
ਕਿਸੇ ਕਾਰ ਸੇਵਾ ਦੀ ਸੰਪਰਦਾ ਨਹੀਂ, ਜਿਹਦਾ ਪੈਂਹਠ ਸਾਲ ਦਾ ਜਥੇਦਾਰ ਤੇ ਜਿਹਦੀ ਉਮਰ ਪੈਂਤੀ ਸਾਲ ਸੇਵਾ ਚ ਲੰਘ ਜੇ ਤੇ ਉਹਦੇ ਬਦਲੇ ਉਹਦੇ ਮੌਤ ਤੇ ਕੋਈ ਜਾ ਕੇ ਸ਼ਾਮਲ ਨਾ ਹੋਏ, ਕੀ ਸਮਝਦੇ ਤੁਸੀਂ ਇਸ ਗੱਲ ਨੂੰ?
ਹੂੰ
ਤਾਂ ਹੀ ਨਹੀਂ ਗਏ ਨਾ, ਉਹਨਾਂ ਨੂੰ ਪਤਾ ਸੀ ਵੀ ਇਹ ਗੰਦ ਸੀ ਬਹੁਤ ਵੱਡਾ। ਇਹ ਤਾਂ ਕਾਰਜ ਕੌਮੀ ਲੈਵਲ ਤੇ ਹੁੰਦੇ ਹੁੰਦੇ ਨੇ।
ਹੂੰ
ਮੇਰੀ ਗੱਲ ਸਮਝੋ, ਉਹਨਾਂ ਸੂਰਮਿਆਂ ਨੇ, ਤੁਸੀਂ ਤੁਹਾਨੂੰ ਕੀ ਲੱਗਦਾ ਵੀ ਕੱਲ੍ਹ ਨੂੰ ਜੇ ਫੜੇ ਜਾਣਗੇ ਉਹਨਾਂ ਨੂੰ ਉਮਰ ਕੈਦ ਨਹੀਂ ਹੋਊਗੀ? ਤੇ ਉਹਨਾਂ ਨੇ ਆਪਣੇ
ਉਹਦਾ ਉਹਦਾ ਖੁਦ ਮੰਨ ਰਹੇ ਆ, ਪੋਸਟ ਪਾਈ ਆ ਉਹਨਾਂ ਨੇ।
ਹੁਣ ਕੱਲ੍ਹ ਨੂੰ ਉਹਨਾਂ ਨੂੰ ਕੋਈ ਕਹਿ ਦੇ ਵੀ ਯਾਰ ਇੰਨੀਆਂ ਸਟੇਟਾਂ ਕਿਵੇਂ ਲੰਘ ਕੇ ਆ ਗਏ ਨੇ, ਫੜੇ ਕਿਉਂ ਨਹੀਂ ਗਏ?
ਹੂੰ
ਹੁਣ ਇਹ 'ਚ ਵੀ ਲੋਕੀ ਭਾਲਣਗੇ ਵੀ ਕਿਤੇ ਸੈਟਿੰਗ ਤਾਂ ਨਹੀਂ ਕੋਈ, ਇਹ ਫਿਰ ਐਂ ਤਾਂ ਨਹੀਂ ਕਿਤੇ।
ਬਿਲਕੁਲ। ਹੂੰ
ਤੁਸੀਂ ਇਹ ਗੱਲ ਕਹੋ ਵੀ ਦੋ ਸਿੰਘਾਂ ਨੇ ਇੱਕ ਮੱਸੇ ਰੰਗੜ ਦਾ ਜਿਹੜਾ ਉੱਤਰਾਧਿਕਾਰੀ ਸੀ ਉਹ ਠੋਕ ਦਿੱਤਾ।
ਹਾਂ, ਤਾਂ ਤੁਸੀਂ ਗੱਲ ਕੀਤੀ ਵੀ ਜੇ ਉਹ ਗ੍ਰਸਤ ਸੀਗੇ ਤਾਂ ਉਹਨਾਂ ਦੇ ਬੱਚੇ ਵੀ ਹੁਣ ਸੰਤਾਪ ਭੋਗਣਗੇ, ਪਿੱਛੇ ਕੀ ਕੁਛ ਔਖਿਆਈਆਂ ਦਾ ਸਾਹਮਣਾ ਕਰਨਾ ਪੈਂਦਾ। ਕਿ ਸਾਡੇ ਕੋਲ ਅੱਜ ਸੰਸਥਾਵਾਂ, ਸਾਡੇ ਕੋਲ ਜਥੇਦਾਰ ਨੇ, ਸਾਡੇ ਕੋਲ ਸਾਰਾ ਕੁਛ ਆ, ਫਿਰ ਜੇ ਕੋਈ ਬੰਦਾ ਗਲਤ ਆ ਤਾਂ ਫਿਰ ਉਹ ਕਿਉਂ ਨਹੀਂ ਐਕਸ਼ਨ ਲੈਂਦਾ?
ਕਾਨੂੰਨ ਕਿਸੇ ਨੂੰ ਮਾਰਦਾ ਨਹੀਂ ਹੈ ਜਾ ਕੇ ਵੀ ਗੋਲੀਆਂ ਮਾਰ ਦੂਗਾ। ਇਹ ਗੱਲਾਂ ਤਾਂ ਕੌਮ ਨੇ ਸੋਚਣੀਆਂ ਨੇ ਵੀ ਜੇ ਕੋਈ ਬੰਦਾ ਕਿਸੇ ਦੀ ਅਣਖ ਇੱਜ਼ਤ ਨੂੰ ਹੱਥ ਪਾਉਂਦਾ, ਸਿਰ ਨੂੰ ਹੱਥ ਪਾਉਂਦਾ, ਪੱਗ ਨੂੰ ਹੱਥ ਪਾਉਂਦਾ, ਤਾਂ ਉਹਦੀ ਪੰਥ ਦੀ ਰਵਾਇਤਾਂ ਮੁਤਾਬਕ ਕੀ ਸਜ਼ਾ ਬਣਦੀ ਹੈ।
ਧਾਮੀ ਸਾਹਿਬ ਹੁਣੀ ਮੀਆਂਵਿੰਡ ਜਾਣ, ਮੀਆਂਵਿੰਡ ਜਾ ਕੇ ਉਹਦੇ ਮਾਤਾ ਪਿਤਾ ਨੂੰ ਤਖਤ ਸਾਹਿਬ ਤੇ ਸੱਦਣ, ਸਨਮਾਨਿਤ ਕਰਨ ਉੱਥੇ ਸੱਦ ਕੇ।
ਹੂੰ
ਬਣਦਾ ਇਹ ਆ, ਇਹ ਨਹੀਂ ਬਣਦਾ ਵੀ ਉਹਦੇ ਸ਼ੋਕ 'ਚ ਡੁੱਬ ਜਾਣ ਜਾ ਕੇ। ਇਹ ਗਲਤ ਕਰ ਰਹੇ ਨੇ, ਇਹ ਇਹਨਾਂ ਨੂੰ ਕੌਮ ਜਿਹੜੀ ਆ ਇਹ ਸਵਾਲ ਕਰੂਗੀ।
ਹੂੰ
ਪਰ ਉਹਦੇ ਭੋਗ ਤੇ ਜਾਣ ਵਾਲੇ ਬੰਦੇ ਜਿਹੜੇ ਨੇ ਉਹ ਸਦਾ ਹੀ ਕੌਮ ਦੇ ਸਾਹਮਣੇ ਉਹਨਾਂ ਨੂੰ ਸਵਾਲ ਕੀਤੇ ਜਾਣਗੇ। ਜਿਹੜਾ ਮੈਨੂੰ ਮਿਲਿਆ ਮੈਂ ਤਾਂ ਜ਼ਰੂਰ ਕਰੂੰਗਾ, ਕੋਈ ਕਰੇ ਨਾ ਕਰੇ।
ਸਤਿ ਸ਼੍ਰੀ ਅਕਾਲ ਜੀ, The impact ਦੇਖ ਰਹੇ ਹੋ, ਮੈਂ ਹਾਂ Rajdeep Singh. ਅੱਜ ਗੱਲ ਕਰਾਂਗੇ ਪੰਥਕ ਮੁੱਦਿਆਂ ਦੇ ਉੱਤੇ। ਬੀਤੇ ਦਿਨੀ ਉੱਤਰਾਖੰਡ ਦੇ ਵਿੱਚ ਤਰਸੇਮ ਸਿੰਘ ਦਾ ਕਤਲ ਹੁੰਦਾਗਾ। ਦੋ ਨੌਜਵਾਨ ਆਉਂਦੇ ਨੇ ਜਾਂ ਕਹਿ ਦਈਏ ਦੋ ਬੰਦੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ ਤੇ ਆ ਕੇ ਗੋਲੀਆਂ ਮਾਰ ਜਾਂਦੇ ਨੇ। ਤਰਸੇਮ ਸਿੰਘ ਕੌਣ ਆ, ਇਹ ਬੇਹੱਦ ਵੱਡਾ ਸਵਾਲ ਖੜਾ ਹੁੰਦਾਗਾ ਤੇ ਤਰਸੇਮ ਸਿੰਘ ਨੂੰ ਕਿਉਂ ਮਾਰਿਆ ਗਿਆ, ਉਸ ਤੋਂ ਬਾਅਦ ਜ਼ਿੰਮੇਵਾਰੀ ਤੱਕ ਚੁੱਕੀ ਜਾਂਦੀ ਆ। ਅੱਜ ਇਸੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਬਾ ਬਖਸ਼ੀਸ਼ ਜੀ ਇੰਟਰਵਿਊ ਦੇ ਵਿੱਚ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ
ਪਹਿਲਾ ਸਵਾਲ ਤਾਂ ਮੇਰਾ ਇਹੀ ਹੈ ਕਿ ਤਰਸੇਮ ਸਿੰਘ ਕੌਣ ਆ? ਬਹੁਤ ਸਾਰੇ ਲੋਕ ਕਹਿੰਦੇ ਕਿ ਉਹ ਕਾਰ ਸੇਵਕ ਸੀਗੇ, ਕਾਰ ਸੇਵਾ ਦਾ ਕੰਮ ਕਰਦੇ ਸੀ, ਪਰ ਬਹੁਤ ਸਾਰੇ ਲੋਕ ਕਹਿੰਦੇ ਕਿ ਉਹਦਾ ਪਿਛੋਕੜ ਹੀ ਕੁਝ ਹੋਰ ਸੀ।
ਨਹੀਂ ਸੀਗਾ ਉਹ ਕਾਰ ਸੇਵਾ ਦੇ ਵਿੱਚ ਹੀ, ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ
ਪਰ ਕਾਰ ਸੇਵਾ ਦੇ ਵਿੱਚ ਰਹਿੰਦਿਆਂ ਉਹਦਾ ਜਿਹੜਾ ਜੀਵਨ ਸੀਗਾ ਉਹ ਸਿੱਖ ਫਲਸਫੇ ਤੇ ਸਿੱਖ ਆਦਰਸ਼ਾਂ ਤੋਂ, ਸਿੱਖ ਪ੍ਰਿੰਸੀਪਲ ਤੋਂ ਬਹੁਤ ਦੂਰ ਸੀਗਾ। ਉਹਦਾ ਬਾਣਾ ਤੇ ਉਹਦਾ ਚਿਹਰਾ ਉਹ ਸਿੱਖਾਂ ਵਾਲਾ ਸੀ ਤੇ ਉਹ ਸਿੱਖ ਧਰਮ ਦੇ ਵਿੱਚੋਂ ਸੀਗਾ, ਉਹਦੀ ਫੈਮਿਲੀ ਸਿੱਖ ਸੀਗੀ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ।
ਹੂੰ ਹੂੰ
ਪਰ ਉਹ ਅੱਸੀਵਿਆਂ ਦੇ ਵਿੱਚ ਜਾ ਕੇ ਉਹ ਉੱਤਰਾਖੰਡ ਦੇ ਵਿੱਚ, ਜਿਹੜਾ ਕਿ ਪਹਿਲਾਂ ਯੂਪੀ ਦਾ ਹਿੱਸਾ ਸੀਗਾ, ਤੇ ਬਹੁਤ ਵੱਡਾ ਸਥਾਨ ਆ ਨਾਨਕਪੁਰੀ ਟਾਂਡਾ, ਤੇ ਉੱਥੇ ਉਹ ਸਕੂਲ 'ਚ ਪੜ੍ਹਦਾ ਸੀ।
ਹੂੰ ਜੀ ਹੂੰ
ਉੱਥੋਂ ਉਹਨੂੰ ਕਿਸੇ ਮਹਾਂਪੁਰਸ਼ ਨੇ, ਮੈਂ ਹੁਣ ਉਹ ਕੁਛ ਨਾ ਮੇਰੀ ਮਜਬੂਰੀ ਹੈ ਨਹੀਂ ਲੈ ਸਕਦਾ, ਉਹਨਾਂ ਨੇ ਕਿਹਾ ਵੀ ਹਿਸਾਬ ਕਿਤਾਬ ਕੋਈ ਮੁੰਡਾ ਦੇ ਦਿਓ ਸਕੂਲ 'ਚ ਸਾਨੂੰ, ਤੇ ਇਹ ਹਿਸਾਬ ਕਿਤਾਬ ਕਰਨ ਜਾਂਦਾ ਹੁੰਦਾ ਸੀ।
ਜੀ,
ਹੌਲੀ ਹੌਲੀ ਇਹ ਬਾਬਾ ਜੀ ਦੇ ਨਾਲ ਚਲੇ ਗਿਆ।
ਹੂੰ
ਜਦੋਂ ਨਾਲ ਚਲੇ ਗਿਆ ਤੇ ਸਿੱਖ ਮੂਵਮੈਂਟ ਜਿਹੜੀ ਆ ਉਹ ਚੱਲ ਰਹੀ ਸੀ, ਤੇ ਉਹਨੇ ਹੌਲੀ ਹੌਲੀ ਆਪਣੀਆਂ ਹੱਦਾਂ ਸਰਹੱਦਾਂ ਪਾਰ ਕਰਦਿਆਂ ਯੂਪੀ ਤਰਾਈ 'ਚ ਸਿੱਖਾਂ ਦੀ ਲੰਮੀ ਚੌੜੀ ਬੈਲਟ ਆ, ਤੇ ਉੱਥੇ ਜਾ ਕੇ ਸਾਡੇ ਬੰਦਿਆਂ ਨੇ ਪਨਾਹਾਂ ਵੀ ਲਈਆਂ, ਉੱਥੇ ਰਹੇ ਵੀ, ਲੜੇ ਵੀ, ਜੋ ਵੀ ਸੀ।
ਹੂੰ
ਉਹ ਇਸ ਤਰ੍ਹਾਂ ਕਿਸੇ ਗੱਲ ਚੱਲਦਿਆਂ ਚੱਲਦਿਆਂ ਨਾਨਕ ਮਤਾ ਸਾਹਿਬ ਤੋਂ ਕੁਛ ਬੰਦਿਆਂ ਨੂੰ ਅਰੈਸਟ ਕਰ ਲਿਆ।
ਹੂੰ
ਬਿਲਾਸਪੁਰ ਪੁਲਿਸ ਨੇ ਅਰੈਸਟ ਕੀਤਾ ਸੀਗਾ। ਉੱਥੋਂ ਸਟੇਟ ਨਾਲ ਇਹਦੀ ਗੰਢ ਧੁੱਪ ਹੁੰਦੀ ਹੈ।
ਅੱਛਾ।
ਫਿਰ ਇਹ ਕੀ ਕਰਦਾ ਹੈ ਕਿ ਸਿੱਖਾਂ ਦੀ ਹਰ ਇੱਕ ਐਜੀਟੇਸ਼ਨ, ਚਾਹੇ ਉਹ ਅੰਡਰਗਰਾਉਂਡ ਮੂਵਮੈਂਟ ਸੀ ਚਾਹੇ ਓਵਰਗਰਾਉਂਡ ਸੀ, ਉਹਦੀ ਇਨਫੋਰਮੇਸ਼ਨ ਸਟੇਟ ਇੱਕੋ ਹੀ ਬੰਦੇ ਤੋਂ ਲੈਂਦੀ ਸੀ, ਉਹ ਸੀਗਾ ਤਰਸੇਮ ਸਿੰਘ।
ਹੂੰ ਹੂੰ
ਫਿਰ ਉੱਥੇ ਨਾਨਕ ਮਾਤਾ ਸਾਹਿਬ ਦੇ ਵਿੱਚ ਇੱਕ ਸਕੂਲ ਜਿਹੜਾ ਖੁੱਲਿਆ ਤੇ ਪੰਚਾਇਤਾਂ ਤਾਂ ਇਕੱਠੀਆਂ ਹੋਈਆਂ,
ਹੂੰ
ਸਾਡੀਆਂ ਕੁੜੀਆਂ ਨਾਲ ਬਹੁਤ ਘਟੀਆ ਸਲੂਕ ਹੋਏ, ਜਿਹੜਾ ਮੈਂ ਚੈਨਲ ਤੇ ਬੋਲ ਵੀ ਨਹੀਂ ਸਕਦਾ।
ਕਿਸ ਨੇ ਕੀਤੇ ਉਹ?
ਮੈਡੀਕਲ ਮੈਡੀਕਲ ਜਾਂਚਾਂ ਹੋਈਆਂ ਬਹੁਤ ਘਟੀਆ ਤਰੀਕੇ ਨਾਲ, ਮਤਲਬ ਉਹਨਾਂ ਦੀ ਕੁੜੀਆਂ ਦੀ ਲਾਈਫ ਖਤਮ ਕਰਤੀ ਬੰਦੇ ਨੇ।
ਹੂੰ
ਤੇ ਜਿਹੜੇ ਤੁਹਾਡੇ ਚੈਨਲ ਦੇ ਉੱਤੇ ਇੱਕ ਇੰਟਰਵਿਊ ਵੀ ਆਈ ਥੋੜੇ ਦਿਨ ਪਹਿਲਾਂ,
ਹੂੰ
ਭੈਣ ਜੀ ਨੇ, ਜਸਮੀਤ ਕੌਰ ਛੀਨਾ ਜੀ, ਤੇ ਜਿਹੜੇ ਭਾਈ ਛੀਨਾ ਸੀ ਉਹਨੂੰ ਤਰਾਈ ਦਾ ਸ਼ੇਰ ਕਿਹਾ ਜਾਂਦਾ ਸੀ, ਬਾਦਸ਼ਾਹ ਸੀਗਾ ਉੱਥੋਂ ਦਾ ਉਹ।
ਛੀਨਾ ਜੀ। ਹੂੰ
ਤੇ ਉਹਨਾਂ ਨੇ ਵੀ ਇਹਦੀ ਇਸ ਗੱਲ ਦੀ ਉਸ ਸਮੇਂ ਸਿਫਾਰਿਸ਼ ਕੀਤੀ ਸੀ ਵੀ ਇਹ ਬੰਦਾ ਗਲਤ ਆ।
ਅੱਛਾ।
ਤੇ ਫਿਰ ਇਹ ਲੁਕਵੇਂ ਰੂਪ 'ਚ ਨਾਲ ਗਨਮੈਨ ਬੰਦੇ ਰੱਖਦਾ ਰਿਹਾ।
ਹੂੰ
ਉੱਥੇ ਦੋ ਤਿੰਨ ਸੰਪਰਦਾਵਾਂ ਹੋਰ ਵੀ ਸੀਗੀਆਂ ਤੇ ਸਾਡੀ ਜਿਹੜੀ ਜਥੇਬੰਦੀ ਸੀ ਉਹਦੀ ਵੀ ਇਹ ਲਿਸਟ ਤੇ ਸੀਗਾ।
ਹੂੰ
ਮਤਲਬ ਇਸ ਗੱਲ ਨੂੰ ਮੈਂ ਦਾਅਵਾ ਨਹੀਂ ਕਰਦਾ, ਇੱਕ ਯੂਪੀ ਦੇ ਵਿੱਚ ਤੇਰਾਂ ਸਿੰਘਾਂ ਨੂੰ ਗੱਡੀ ਚੋਂ ਲਾਹ ਕੇ, ਬੱਸ ਚੋਂ ਲਾਹ ਕੇ ਸ਼ਹੀਦ ਕਰਤਾ ਸੀ, ਉਹ ਵੀ ਐਲੀਗੇਸ਼ਨ ਇੱਥੇ ਲੱਗਦਾ ਸੀ। ਹਾਲਾਂਕਿ ਉਹਨੂੰ ਮੈਂ ਜਸਟੀਫਾਈ ਨਹੀਂ ਕਰਦਾ ਵੀ ਉਹ ਗੱਲ ਇੰਨੀ ਹੋਈ ਸਹੀ ਸੀ।
ਪਰ ਉਹ ਐਲੀਗੇਸ਼ਨ ਸੀ ਇਹਨਾਂ ਤੇ ਲੱਗਦਾ ਸੀ, ਜਸਟੀਫਾਈ ਨਹੀਂ ਹੋਇਆ।
ਉਹ ਐਲੀਗੇਸ਼ਨ ਸੀ, ਉਹ ਐਲੀਗੇਸ਼ਨ ਸੀਗਾ ਜਿਹੜਾ ਲੱਗਦਾ ਸੀ ਵੀ ਸਹੀ ਸੀ ਜਾਂ ਗਲਤ ਸੀ ਇਹ ਨਹੀਂ ਪਤਾ।
ਹੂੰ ਹੂੰ
ਜਿਹੜੀ ਮੈਂ ਗੱਲ ਕਰ ਰਿਹਾ, ਮੈਂ ਐਲੀਗੇਸ਼ਨ ਦੀ ਨਹੀਂ ਕਰ ਰਿਹਾ, ਮੈਂ ਉਹ ਗੱਲ ਕਰ ਰਿਹਾ ਕਿ ਜਿਹਦੇ ਲਈ ਪੰਚਾਇਤਾਂ ਵੀ ਹੋਈਆਂ, ਜਿਹਦੇ ਲਈ ਹੁਣ ਲੋਕ, ਮਸਲਾ ਇਹ ਆ ਵੀ ਲੋਕ ਡਰਦੇ ਨੇ, ਬੋਲਦੇ ਨਹੀਂ ਹੈ, ਪਰ ਇਸ ਬੰਦੇ ਦਾ ਇੰਨਾ ਦਬਦਬਾ ਸੀਗਾ।
ਹੂੰ ਹੂੰ ਹੂੰ
ਹੁਣ ਤੁਸੀਂ ਵੇਖੋ ਵੀ ਨਾਨਕ ਮਤਾ ਸਾਹਿਬ ਗੁਰਦੁਆਰਾ ਸਾਹਿਬ ਦੀ ਵਸੀਅਤ ਜਿਹੜੀ ਸੀਗੀ ਉਹ ਬਾਬੇ ਫੌਜਾ ਸਿੰਘ ਹੁਣਾਂ ਨੇ, ਜਿਹੜੇ ਕਿ ਬਾਬੇ ਹਰਬੰਸ ਸਿੰਘ ਦੇ ਬਰਾਬਰ ਦੇ ਜਥੇਦਾਰ ਸੀਗੇ, ਤੇ ਉਹਨਾਂ ਨੇ ਵਸੀਅਤ ਕੀਤੀ ਹੋਈ ਸੀ ਨਾਨਕ ਮਤਾ ਸਾਹਿਬ ਦੀ ਇਸ ਬੰਦੇ ਦੇ ਨਾਂ।
ਅੱਛਾ।
ਹਾਲਾਂਕਿ ਇਸ ਤੋਂ ਲਾਈਨ 'ਚ ਕਿੰਨੇ ਬੰਦੇ ਸੀ ਜਿਹੜੇ ਸੀਨੀਅਰ, ਉਹਨਾਂ ਨੂੰ ਛਿੱਕੇ ਟੰਗੇ ਪਾਸੇ ਕਰਕੇ ਦਬਾਅ ਪਾ ਕੇ ਧੱਕੇ ਨਾਲ ਤੇ ਸਟੇਟ ਦਾ ਦਬਾਅ ਪਵਾ ਕੇ ਆਪਣੇ ਨਾਂ ਕਰਾ ਗਿਆ।
ਹੂੰ
ਹੁਣ ਵੀ ਤੁਸੀਂ ਦਿੱਲੀ ਦੇ ਜਿੰਨੇ ਜਥੇਦਾਰ ਸੀਗੇ ਸਾਰੇ, ਉਹ ਸਾਰੇ ਕਿਤੇ ਨਾ ਕਿਤੇ ਤੋਂ ਦਬਦੇ ਸੀਗੇ, ਡਰਦੇ ਸੀ। ਤੁਸੀਂ ਵੇਖੋ ਇੱਕ ਕਾਰ ਸੇਵਾ ਵਾਲੇ ਮਹਾਂਪੁਰਸ਼, ਮੈਂ ਤੁਹਾਨੂੰ ਮਹਾਂਪੁਰਸ਼ਾਂ ਦੀ ਗੱਲ ਕਰਦਾ ਹੁਣ, ਆਪਣੀ ਇੱਥੇ ਗੱਲ ਚੱਲ ਗਈ। ਕਾਰ ਸੇਵਾ ਦੇ ਵਿੱਚ ਬਹੁਤ ਬੰਦਗੀ ਵਾਲੇ ਰੂਹਾਂ ਨੇ, ਨਿਹੰਗ ਸਿੰਘਾਂ 'ਚ ਵੀ ਬੜੀ ਬੰਦਗੀ ਵਾਲੇ ਰੂਹਾਂ ਨੇ, ਸਾਰੇ ਤੇ ਨਹੀਂ ਨਾ ਕੋਈ ਹਨਾ।
ਹੂੰ
ਬਾਬਾ ਅਮਰੀਕ ਸਿੰਘ ਨੇ ਪਟਿਆਲੇ ਵਾਲੇ,
ਹੂੰ
ਕਦੀ ਤੁਸੀਂ ਵੇਖਿਆ ਹੋਵੇ ਵੀ ਉਹ ਕਿਸੇ ਮੁੱਖ ਮੰਤਰੀ ਨੂੰ ਸਨਮਾਨਿਤ ਕਰਦੇ ਹੋਣ? ਅੱਜ ਤੱਕ
ਹੂੰ
ਤੀਹ ਚਾਲੀ ਸਾਲ ਹੋ ਗਏ ਨੇ ਉਹਨਾਂ ਨੂੰ ਇੱਥੇ। ਸਭ ਤੋਂ ਵੱਧ ਪਟਿਆਲੇ ਜ਼ਿਲ੍ਹੇ 'ਚ ਜਿਹੜਾ ਉਹਨਾਂ ਨੇ ਪੁਲਾਂ ਦਾ ਕੰਮ ਉਹਨਾਂ ਨੇ ਕੀਤਾ, ਨੱਬੇ ਪਰਸੈਂਟ ਘੱਗਰ ਤੇ ਪੁਲ ਬਾਬੇ ਅਮਰੀਕ ਸਿੰਘ ਨੇ ਬਣਾਏ ਨੇ।
ਹੂੰ
ਠੀਕ ਹੈ ਜੀ। ਦੁਖਨਿਵਾਰਨ ਸਾਹਿਬ 'ਚ ਦੋ ਚਾਰ ਸੌ ਬੰਦਾ ਨਹੀਂ ਸੀ ਰੁਕ ਸਕਦਾ, ਹੁਣ ਤੁਸੀਂ ਵੀਹ ਹਜ਼ਾਰ ਬੰਦਾ ਰੋਕ ਸਕਦੇ ਹੋ।
ਬਿਲਕੁਲ।
ਠੀਕ ਹੈ।
ਉਹਨਾਂ ਨੇ ਵੱਡੇ ਕੰਮ ਕੀਤੇ।
ਹੂੰ।
ਜਦੋਂ ਉੱਨੀ ਸੌ ਤਰਾਨਵੇਂ ਚ ਪਾਣੀ ਛੱਡਿਆ ਗਵਰਨਮੈਂਟ ਨੇ, ਬਾਨਵੇਂ ਤਰਾਨਵੇਂ ਚ ਪਾਣੀ ਛੱਡਿਆ ਸੀ ਤੇ ਤਬਾਹ ਹੋ ਗਿਆ ਸਾਡਾ ਏਰੀਆ ਸਾਰਾ ਪਾਣੀ ਨਾਲ, ਤੇ ਮਾਝੇ ਦਾ ਵੀ ਏਰੀਆ।
ਹੂੰ। ਹੂੰ। ਹੂੰ।
ਉਦੋਂ ਸਭ ਤੋਂ ਵੱਧ ਬਾਬਾ ਅਮਰੀਕ ਸਿੰਘ ਨੇ ਲੋਕਾਂ ਦੀ ਸੇਵਾ ਕੀਤੀ ਸੀ।
ਹੂੰ।
ਤੇ ਜਿਵੇਂ ਆ ਅੱਖਾਂ ਦਾ ਹਸਪੀਟਲ ਆ, ਇੱਥੇ ਬਹੁਤ ਵੱਡੀ ਉਹਨਾਂ ਦੀ ਦੇਣ ਹੈ ਕੈਂਪ ਅੱਖਾਂ ਦਾ, ਬਹੁਤ ਵੱਡਾ ਤਾਮਝਾਮ ਜਿਹੜਾ ਕਿਹਾ ਨਹੀਂ ਜਾਂਦਾ। ਹਾਲਾਂਕਿ ਮੈਂ ਉਹਨਾਂ ਤੋਂ ਬਿਨਾਂ ਇਜਾਜ਼ਤ ਤੋਂ ਕਹਿ ਰਿਹਾ ਕਿ ਉਹ ਕਦੀ ਵੀ ਨਹੀਂ ਕਹਿੰਦੇ ਕੋਈ ਗੱਲ ਕੀਤੀ ਜਾਏ ਜਾਂ
ਹੂੰ। ਉਹ ਆਪਦੇ ਮੂੰਹੋਂ ਕਦੇ ਵਡਿਆਈ ਨਹੀਂ ਕਰਦੇ।
ਨਹੀਂ, ਉਹ ਕਰਦੇ ਨਹੀਂ ਕਦੀ, ਕੋਈ ਪੋਸਟਰ ਨਹੀਂ, ਕੋਈ ਇਸ਼ਤਿਹਾਰ ਨਹੀਂ, ਕੁਛ ਨਹੀਂ।
ਹੂੰ।
ਉਹ ਉਹਦੇ ਨਾਲ ਦੇ ਜਥੇਦਾਰ ਇਹਨਾਂ ਕੋਲ ਪਤਾ ਕਿੰਨੇ ਨੇ?
ਹੂੰ।
ਸੱਤਰ।
ਅੱਛਾ।
ਇਹਨਾਂ ਦੇ ਥੱਲੇ ਕੰਮ ਕਰਦੇ ਨੇ ਜਿਹੜੇ ਸੇਵਾਦਾਰ, ਸੱਤਰ ਜਥੇਦਾਰ ਨੇ।
ਹੂੰ।
ਸੱਤ ਇੱਕ ਸੌ ਤੋਂ ਵੱਧ ਗੁਰਦੁਆਰਾ ਸਾਹਿਬਾਂ ਦੇ ਵਿੱਚ ਇਹਨਾਂ ਦੀ ਸੇਵਾ ਹੈ।
ਹੂੰ।
ਤੇ ਇਹ ਇਹ ਨਹੀਂ ਕਰਦੇ, ਤੇ ਇਹਨਾਂ ਦਾ ਇੱਕ ਜਥੇਦਾਰ ਮੁੱਖ ਮੰਤਰੀ ਨੂੰ ਮੁਕਟ ਪਹਿਨਾ ਰਿਹਾ ਹੈ, ਉੱਥੇ ਨਿਰਤ ਕਰਾ ਰਿਹਾ ਹੈ।
ਹੂੰ। ਹੂੰ।
ਇਹਦਾ ਮਤਲਬ ਇਹ ਆ ਕਿ ਉਹਦਾ ਜਿਹੜਾ ਅੰਦਰਲਾ ਰੰਗ ਢੰਗ ਸੀ ਉਹ ਹੁਣ ਲੋਕਾਂ ਸਾਹਮਣੇ ਆਇਆ। ਈਵਨ ਜਿਹੜੇ ਮਤਲਬ ਪੰਜਾਹ ਸਾਲ ਤੋਂ ਉੱਤੇ ਜਿਨ੍ਹਾਂ ਦੀ ਉਮਰ ਆ, ਉਹਨਾਂ ਸਾਰਿਆਂ ਨੂੰ ਪਤਾ ਹੈ ਵੀ ਇਹਦੀਆਂ ਕਰਤੂਤਾਂ ਜਿਹੜੀਆਂ ਨੇ ਉਹ ਕਾਫਰ ਸੀਗੀਆਂ।
ਹੂੰ।
ਤੇ ਜਿਹੜੀ ਦੀ ਮੌਤ ਆ,
ਵੀ ਇੱਕ ਇੱਕ ਵੀਡੀਓ ਵੀ ਸਾਹਮਣੇ ਆਈ ਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸਜ਼ਾ ਲੱਗ ਰਹੀ ਹੈ ਇਹਨਾਂ ਨੂੰ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਜ਼ਾ ਲਾ ਰਹੇ ਨੇ।
ਇਹ ਤਾਂ ਹੁਣ ਦੀ ਗੱਲ ਆ।
ਹੂੰ।
ਇਹ ਇਹ ਜਿਹੜੀ ਸਜ਼ਾ ਉਹਨੂੰ ਲੱਗੀ ਆ ਉਹਨੇ ਭੁਗਤ ਲਈ, ਜਿਹਦਾ ਕੁਝ ਚੈਨਲਾਂ ਵਾਲੇ, ਕੁਝ ਸਾਡੇ ਵੱਡੇ ਪੱਤਰਕਾਰ ਵੀ ਉਹ ਕਹਿ ਰਹੇ ਨੇ ਵੀ ਇਹ ਤਾਂ ਜੀ ਗਲਤ ਗੱਲ ਹੈ ਜਦ ਅਗਲੇ ਨੇ ਸਜ਼ਾ ਭੁਗਤ ਲਈ।
ਹੂੰ। ਹੂੰ। ਹੂੰ।
ਜਿਹੜੀਆਂ ਮੈਂ ਹੁਣ ਕੀ ਕਹਾਂ ਕਿ ਅਬੋਰਸ਼ਨ ਤੱਕ ਕੁੜੀਆਂ ਦੇ ਹੋ ਗਏ, ਉਹਨਾਂ ਦੀ ਸਜ਼ਾ ਕੌਣ ਭੁਗਤੂਗਾ?
ਬਾਬਾ ਜੀ ਖੁੱਲ੍ਹ ਕੇ ਗੱਲ ਕਰੋ ਨਾ, ਫਿਰ ਅਬੋਰਸ਼ਨ ਕਿਵੇਂ ਹੋ ਗਏ?
ਨਹੀਂ, ਉਹ ਉਹ ਗੱਲ ਇਹ ਹੈ ਨਾ ਵੀ ਧੀਆਂ ਨਾਲ ਜੁੜਿਆ ਹੋਇਆ ਮਸਲਾ ਆ। ਮੈਂ ਤਾਂ ਉਹਨੂੰ ਇਹ ਨਹੀਂ ਹੈ ਵੀ ਮੈਨੂੰ ਉੱਤੇ ਐਲੀਗੇਸ਼ਨ ਲਾਉਣ ਨੂੰ ਕੋਈ ਡਰ ਹੈ ਜਾਂ ਮੈਂ ਗੱਲ ਕਰ ਰਿਹਾ, ਉਹਦਾ ਨਹੀਂ ਮੈਨੂੰ ਕੋਈ ਡਰ।
ਹੂੰ। ਹੂੰ।
ਮੈਨੂੰ ਡਰ ਇਹ ਆ ਵੀ ਇਹ ਗੱਲ ਕਈ ਵਾਰ ਕਿਸੇ ਹੋਰ ਪਾਸੇ ਨਹੀਂ ਚੱਲ ਪੈਂਦੀ ਹੈ ਵੀ ਸਾਡੀਆਂ ਧੀਆਂ ਨੇ ਜਿਨ੍ਹਾਂ ਨਾਲ ਮੈਂ ਤੁਹਾਨੂੰ ਕਹਿ ਤਾ ਵੀ ਬਹੁਤ ਮਾੜਾ ਸਲੂਕ ਹੋਇਆ, ਬਹੁਤ ਮਾੜਾ ਸਲੂਕ ਕਿਸੇ ਕੁੜੀ ਨਾਲ ਕੀ ਹੋ ਸਕਦਾ?
ਉੱਤਰਾਖੰਡ ਯੂਪੀ ਦਾ ਇੱਕ ਪਿਛੋਕੜ ਇਤਿਹਾਸ ਵੀ ਆਪਾਂ ਦੇਖਦੇ ਹਾਂ ਵੀ ਆਪਣੇ ਸਿੱਖਾਂ ਨਾਲ ਉੱਥੇ ਬਹੁਤ ਕੁਝ ਹੋਇਆ। ਜਿਵੇਂ ਤੁਸੀਂ ਘਟਨਾ ਉਹਦਾ ਜ਼ਿਕਰ ਕੀਤਾ ਜਿਨ੍ਹਾਂ ਦੇ ਐਲੀਗੇਸ਼ਨ ਇਹਨਾਂ ਤੇ ਲੱਗੇ ਵੀ ਤੇਰਾਂ ਬੰਦਿਆਂ ਨੂੰ ਸਿੱਖਾਂ ਨੂੰ ਲਾਹ ਕੇ ਮਾਰਤਾ, ਕਿ ਜੋ ਉਹ ਇਤਿਹਾਸ ਆ ਜਾਂ ਜੋ ਗੱਲਾਂ ਲੋਕ ਵੀ ਜਾਣਦੇ ਆ, ਚਲੋ ਆਪਾਂ ਵੀ ਉਸ ਤੇ ਨਹੀਂ ਜ਼ਿਆਦਾ ਜਾਂਦੇਗੇ, ਕਿ ਉਹ ਵਾਕਈ ਉਹ ਸੱਚਾਈ ਸੀ, ਉਹ ਇਸ ਤਰ੍ਹਾਂ ਹੁੰਦਾ ਰਿਹਾ ਧੀਆਂ ਭੈਣਾਂ ਦੇ ਨਾਲ
ਨਹੀਂ, ਕਿਸ ਤਰ੍ਹਾਂ ਹੁੰਦਾ ਰਿਹਾ ਮਤਲਬ ਇਸ ਬੰਦੇ ਵੱਲੋਂ, ਇਸ ਬੰਦੇ ਵੱਲੋਂ ਇਸ ਬੰਦੇ ਵੱਲੋਂ ਹੋਇਆ, ਇਸ ਬੰਦੇ ਵੱਲੋਂ ਬਹੁਤ ਕੁਝ ਕੀਤਾ ਗਿਆ।
ਜਿਵੇਂ ਤੁਸੀਂ ਕਹਿ ਰਹੇ ਹੋ ਅਬੋਰਸ਼ਨ ਹੋਇਆ? ਹੂੰ। ਹੂੰ।
ਮੈਂ ਤੁਹਾਨੂੰ ਕਿਹਾ ਵੀ ਮੈਂ ਇੱਕ ਵੀਡੀਓ ਪਾਈ ਹੈ ਤਾਂ ਉੱਤੇ ਲਿਖਿਆ ਆ ਵੀ ਮੈਂ ਇਹ ਸਮਝਦਾ ਕਿ ਸਰਸੇ ਵਾਲੇ ਦਾ ਕਸੂਰ ਘੱਟ ਸੀਗਾ, ਇਹ ਉਹਦੇ ਨਾਲੋਂ ਭੈੜਾ ਸੀ, ਉਹਦੇ ਨਾਲੋਂ ਵੱਧ ਕਸੂਰਵਾਰ ਸੀ।
ਹੂੰ। ਹੂੰ। ਅੱਛਾ।
ਵੱਧ ਕਿਉਂ ਸੀਗਾ?
ਹੂੰ।
ਇਸ ਲਈ ਵੱਧ ਸੀ ਕਿ ਸਰਸੇ ਵਾਲਾ ਇੱਕ ਵੱਖਰੇ ਸਿਸਟਮ ਨੂੰ ਚਲਾ ਰਿਹਾ, ਉਹ ਅਕਾਲ ਤਖਤ ਸਾਹਿਬ ਦੇ ਥੱਲੇ ਨਹੀਂ ਆਉਂਦਾ।
ਹੂੰ। ਹੂੰ।
ਉਹ ਕਹਿੰਦੇ ਨੇ ਸਾਡਾ ਗੁਰੂ ਡੰਮ ਹੈ, ਇਹ ਤੇ ਤਖਤ ਸਾਹਿਬ ਦੇ ਥੱਲੇ ਆਉਂਦਾ ਸੀ, ਇਹਨੇ ਤੇ ਗਾਤਰਾ ਪਾਇਆ ਸੀ, ਕੁੜਤੀ ਪਾਈ ਹੈ ਬਾਬੇ ਜੀਵਨ ਸਿੰਘ ਹੋਣਾ ਦੀ, ਬਾਬੇ ਗੁਰਮੁਖ ਸਿੰਘ ਹੋਣਾ ਦੀ, ਜਿਨ੍ਹਾਂ ਨਾਲ ਮੈਂ ਧਰਤੀ ਤੇ ਚੱਲਦੇ ਫਿਰਦੇ ਇੱਕ ਵੱਡੇ ਮਹਾਂਪੁਰਸ਼ ਸੀ, ਉਹਨਾਂ ਦੀ ਕੁੜਤੀ ਪਾਈ ਆ ਤੇ ਲੱਖਾਂ ਲੋਕ ਇਹਨਾਂ ਨੂੰ ਉਗਰਾਹੀ ਦਿੰਦੇ ਆ ਤੇ ਆਪਣੇ ਵਿਸ਼ਵਾਸ ਕਰਕੇ ਆਪਣੀਆਂ ਨੌਜਵਾਨ ਕੁੜੀਆਂ ਨੂੰ ਪੜ੍ਹਨ ਘੱਲਦੇ ਉੱਥੇ।
ਹੂੰ। ਹੂੰ। ਜੀ। ਹੂੰ ਹੂੰ ਹੂੰ
ਤੁਸੀਂ ਵੇਖੋ ਗੱਲ। ਸੋ ਉਹਦੇ ਉੱਤੇ ਆ ਕੇ ਜਦ ਤੁਸੀਂ ਵਿਸ਼ਵਾਸਘਾਤ ਕਰਦੇ ਹੋ ਤਾਂ ਫਿਰ ਤੁਸੀਂ ਦੋਸ਼ੀ ਵੱਧ ਗਿਣੇ ਜਾਂਦੇ ਹੋ, ਕਿਉਂਕਿ ਉਹ ਤਾਂ ਮੰਨਦੇ ਹੀ ਨਹੀਂ ਨਾ, ਉਹ ਤਾਂ ਇਸ ਗੱਲ ਨੂੰ ਸਰਸੇ ਵਾਲੇ ਤਾਂ ਸਿੱਖੀ ਨੂੰ ਮੰਨਦਾ ਨਹੀਂ ਆ, ਤੇ ਤੁਸੀਂ ਤਾਂ ਸਿੱਖੀ ਦੇ ਵਿੱਚ ਰਹਿ ਕੇ ਕਰ ਰਹੇ ਹੋ।
ਹੂੰ
ਹੁਣ ਇਹ ਗੱਲ ਮਤਲਬ ਇੱਕ ਚੋਰ ਚੋਰੀ ਕਰੇ ਤੇ ਇੱਕ ਇੰਸਪੈਕਟਰ ਚੋਰੀ ਕਰੇ, ਤੁਸੀਂ ਇਹ ਮੰਨੋਗੇ ਵੀ ਤੇਰਾ ਗੁਨਾਹ ਵੱਧ ਹੋ ਯਾਰ, ਤੂੰ ਤੇ ਰੋਕਣਾ ਸੀ?
ਹੂੰ ਹੂੰ ਹੂੰ
ਇਹ ਤਾਂ ਉਹ ਬੰਦੇ ਸੀ ਜਿਨ੍ਹਾਂ ਨੇ ਇਹ ਗੱਲਾਂ ਰੋਕਣੀਆਂ ਸਨ, ਇਹ ਆਪ ਕਰਦੇ ਰਹੇ।
ਹੂੰ ਨਹੀਂ, ਫਿਰ ਇਹ ਗੱਲਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਨਹੀਂ ਪਤਾ ਲੱਗਿਆ? ਤੁਹਾਨੂੰ ਇਹ ਗੱਲਾਂ ਪਤਾ ਲੱਗ ਗਈਆਂ, ਲੋਕਾਂ ਨੂੰ ਪਤਾ ਲੱਗ ਗਈਆਂ, ਹੋਰ ਇੰਨੇ ਲੋਕਾਂ ਨੂੰ ਪਤਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਹੋਰ ਏਡੀਆਂ ਸੰਪਰਦਾਇਆਂ ਬੈਠੀਆਂ, ਆਪਣੇ ਜਥੇਦਾਰ ਬੈਠੇ, ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਭਾਈ ਤਰਸੇਮ ਸਿੰਘ ਆਹ ਕੁਝ ਕਰ ਰਿਹਾ?
ਉਹ ਮੈਂ ਤੁਹਾਨੂੰ ਦੱਸਦਾ, ਭਾਈ ਦਾ ਸ਼ਬਦ ਨਹੀਂ ਲਾਉਣਾ, ਸੌਰੀ ਸੂ।
ਹੂੰ
ਉਹ ਐਵੇਂ ਆ ਜਿਵੇਂ ਟੌਹੜਾ ਸਾਹਿਬ ਸੀ ਪਹਿਲਾਂ, ਉਸ ਕੇਡਰ ਦੇ ਸਾਰੇ ਬੰਦਿਆਂ ਨੂੰ ਪਤਾ ਸੀਗਾ।
ਹੂੰ ਹੂੰ
ਹੁਣ ਧਾਮੀ ਸਾਹਿਬ ਹੋਣੀ ਤਾਂ ਇੱਕ ਵਕਾਲਤ ਚੋਂ ਇੱਧਰ ਆ ਗਏ, ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ ਗੱਲ ਦਾ, ਸੁਣਿਆ ਸੁਣਾਇਆ ਵੀ ਨਾ, ਕਿਉਂਕਿ ਪਹਿਲੀਆਂ ਗੱਲਾਂ ਜਿਹੜੀਆਂ ਨੇ ਉਹ ਸਾਡੇ ਕੇਡਰ ਦੇ ਲੋਕਾਂ ਨੇ ਕਰਨੀਆਂ।
ਹੂੰ
ਇਹ ਹੁਣ ਜਿੱਦਾਂ ਲੁਕਿਆ ਬੈਠਾ ਇੱਕ ਸਮਾਂ ਲੰਘ ਗਿਆ, ਬਹੁਤ ਲੋਕ ਨੇ ਦੁਸ਼ਟ ਜਿਹੜੇ ਹਿੱਟ ਲਿਸਟ ਤੇ ਸੀ, ਅੱਜ ਉਹ ਚਿੱਟੇ ਕੱਪੜੇ ਪਾ ਕੇ ਤੁਰੇ ਫਿਰਦੇ ਨੇ ਵੀ ਸਾਡੇ ਤੋਂ ਵੱਡਾ ਤਾਂ ਸਿੱਖ ਹੀ ਹੈ ਨਹੀਂ।
ਹੂੰ ਮਤਲਬ ਉਹ ਸਿੱਖੀ ਦੀ ਆੜ ਲੈ ਕੇ, ਇਹ ਚੋਲਿਆਂ ਦੀ ਆੜ ਲੈ ਕੇ ਅੱਜ ਉਹ ਬਚ ਕੇ ਬੈਠ ਗਏ।
ਸਮਝ ਗਏ ਮੇਰੀ ਗੱਲ? ਸੋ ਇਸ ਤਰ੍ਹਾਂ ਕਾਰ ਸੇਵਾ ਕਰਕੇ ਲੁਕਿਆ ਰਿਹਾ, ਸਮਝੋ ਮੇਰੀ ਗੱਲ।
ਹੂੰ
ਕਿਸੇ ਸੰਪਰਦਾ ਉਹਨਾਂ ਦੀ ਨੇ, ਈਵਨ ਬਾਬੇ ਦਿੱਲੀ ਵਾਲਿਆਂ ਨੇ ਵੀ ਕੋਈ ਪੋਸਟਰ, ਕੋਈ ਸ਼ੋਕ ਸਮਾਚਾਰ, ਕੋਈ ਇਦਾਂ ਦੀ ਗੱਲ ਕੁਝ ਕਿਹਾ ਹੋਏ ਨਹੀਂ ਕਿਹਾ।
ਹੂੰ ਹੂੰ ਹੂੰ
ਕਿਸੇ ਕਾਰ ਸੇਵਾ ਦੀ ਸੰਪਰਦਾ ਨਹੀਂ, ਜਿਹਦਾ ਪੈਂਹਠ ਸਾਲ ਦਾ ਜਥੇਦਾਰ ਤੇ ਜਿਹਦੀ ਉਮਰ ਪੈਂਤੀ ਸਾਲ ਸੇਵਾ ਚ ਲੰਘ ਜੇ ਤੇ ਉਹਦੇ ਬਦਲੇ ਉਹਦੇ ਮੌਤ ਤੇ ਕੋਈ ਜਾ ਕੇ ਸ਼ਾਮਲ ਨਾ ਹੋਏ, ਕੀ ਸਮਝਦੇ ਤੁਸੀਂ ਇਸ ਗੱਲ ਨੂੰ?
ਹੂੰ
ਤਾਂ ਹੀ ਨਹੀਂ ਗਏ ਨਾ, ਉਹਨਾਂ ਨੂੰ ਪਤਾ ਸੀ ਵੀ ਇਹ ਗੰਦ ਸੀ ਬਹੁਤ ਵੱਡਾ, ਤਾਂ ਨਹੀਂ ਗਏ।
ਫਿਰ ਉਹਨੂੰ ਫਿਰ ਅਹੁਦੇ ਤੇ ਕਿਉਂ ਰੱਖਿਆ? ਇੱਕ ਗੁਰੂ ਘਰ ਦੀ ਕਿਉਂ ਫੜਾਈ ਪ੍ਰਧਾਨਗੀ?
ਉਹ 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 ਮੈਂ ਉਹ ਮੈਂ ਉਹ ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਕਹਿਣ ਡਿਆ ਕਿ ਜਿਹੜੀਆਂ ਵੀ ਸੰਸਥਾਵਾਂ ਨੇ ਨਾ, ਉਹ ਸਰਕਾਰ ਨਹੀਂ ਚੱਲਣ ਦਿੰਦੀ ਜਿੰਨਾ ਚਿਰ ਤੁਸੀਂ ਕਿਤੇ ਨਾ ਕਿਤੇ ਨਰਮ ਨਹੀਂ ਰਹਿੰਦੇ।
ਹੂੰ
ਮੇਰੀ ਗੱਲ ਸਮਝਿਓ, ਕਾਰ ਸੇਵਾ ਸਾਰੀ ਦੇ ਵਿੱਚ ਬਹੁਤ ਅਲੱਗ-ਅਲੱਗ ਜਗ੍ਹਾ ਨੇ, ਅਲੱਗ-ਅਲੱਗ ਡੇਰੇ ਨੇ, ਜਿਵੇਂ ਬਾਬਾ ਅਮਰੀਕ ਸਿੰਘ ਹੋਣਾ ਦਾ ਅੱਡੇ, ਬਾਬੇ ਜਗਤਾਰ ਸਿੰਘ ਹੋਣਾ ਦਾ ਅੱਡੇ, ਤੇ ਦਿੱਲੀ ਵਾਲੇ ਬਾਬਿਆਂ ਦਾ ਅੱਡਾ, ਹਜ਼ੂਰ ਸਾਹਿਬ ਵਾਲਿਆਂ ਦਾ ਅੱਡਾ, ਹਨਾ।
ਹੂੰ ਹੂੰ ਹੂੰ
ਇਹ ਦਿੱਲੀ ਵਾਲੇ ਬਾਬਿਆਂ ਦੇ ਜਥੇਦਾਰ ਸੀਗੇ ਮੇਰੀ ਗੱਲ, ਤੇ ਇਹਨੇ ਆਪਣੇ ਨਾਮ, ਇਹਦਾ ਤਾਂ ਹੁਣ ਪੱਕਾ ਹੋ ਗਿਆ ਨਾ, ਨਾਮ ਵਸੀਅਤ ਕਰਾ ਗਿਆ।
ਹੂੰ
ਮੇਰੀ ਗੱਲ ਸਮਝੋ ਤੁਸੀਂ, ਬੇਸ਼ੱਕ ਜੁੜਿਆ ਉਹਨਾਂ ਦੇ ਨਾਲ ਆ ਤੇ ਉੱਤੋਂ ਠੀਕ ਹੈ ਮਾੜੇ ਮੋਟੀ ਸਤਿ ਸ਼੍ਰੀ ਅਕਾਲ, ਪਰ ਅੰਦਰੋਂ ਤਾਂ ਬਹੁਤ ਹੀ ਇਹਨਾਂ ਤੋਂ ਅਲੱਗ ਸੀਗਾ ਉਹ।
ਅੱਛਾ। ਹੂੰ ਹੂੰ
ਠੀਕ ਹੈ ਜੀ। ਹੁਣ ਮਸਲਾ ਇਹ ਹੈ ਵੀ ਤੁਸੀਂ ਇੰਡੀਵਿਜੂਅਲ ਬੰਦੇ ਜਿਹੜੇ ਨੇ ਉਹ ਇਸ ਤਰ੍ਹਾਂ ਕਿਸੇ ਨੂੰ ਮਾਰ ਨਹੀਂ ਸਕਦੇ, ਇਹ ਤਾਂ ਕਾਰਜ ਕੌਮੀ ਲੈਵਲ ਤੇ ਹੁੰਦੇ ਹੁੰਦੇ ਨੇ।
ਹੂੰ ਹੂੰ
ਮੇਰੀ ਗੱਲ ਸਮਝੋ, ਉਹਨਾਂ ਸੂਰਮਿਆਂ ਨੇ, ਤੁਸੀਂ ਤੁਹਾਨੂੰ ਕੀ ਲੱਗਦਾ ਵੀ ਕੱਲ੍ਹ ਨੂੰ ਜੇ ਫੜੇ ਜਾਣਗੇ ਉਹਨਾਂ ਨੂੰ ਉਮਰ ਕੈਦ ਨਹੀਂ ਹੋਊਗੀ?
ਤੇ ਉਹਨਾਂ ਨੇ ਆਪਣੇ
ਉਹਦਾ ਉਹਦਾ ਖੁਦ ਮੰਨ ਰਹੇ ਆ, ਪੋਸਟ ਪਾਈ ਆ ਉਹਨਾਂ ਨੇ।
ਮੈਂ ਉਹਨਾਂ ਦੀ ਤੁਸੀਂ ਗੱਲ ਛੱਡੋ, ਮੈਂ ਤੁਹਾਨੂੰ ਗੱਲ ਇਹ ਦੱਸ ਰਿਹਾ ਵੀ ਅਕਸਰ ਉਹਨਾਂ ਨੇ ਪੰਥ ਦੀ ਇੱਕ ਗੱਲ 'ਚ ਆ ਕੇ ਹੀ ਕੰਮ ਕੀਤਾ ਨਾ, ਇੰਡੀਵਿਜੂਅਲ ਤਾਂ ਕਿਸੇ ਨੇ ਨਹੀਂ ਸੋਚਿਆ ਨਾ ਵੀ ਕੋਈ ਕੱਲਾ ਦੁਕੱਲਾ ਬੰਦਾ ਜਾ ਕੇ ਕਰ ਦੇ, ਪਰ ਫਿਰ ਵੀ ਉਹਨਾਂ ਨੇ ਜਾ ਕੇ ਹੱਥ ਪਾਇਆ ਵੀ ਨਹੀਂ ਯਾਰ, ਕੋਈ ਤਾਂ ਇਹ ਨਹੀਂ ਗੱਲ ਹੈ, ਇਹ ਮਹਾਰਾਜ ਉਹਨਾਂ ਦੇ ਵਿੱਚ ਆਪ ਵਸਿਆ ਤੇ ਉਹਨਾਂ ਨੇ ਸੇਵਾ ਲਈ ਆ ਵੀ ਇਹ ਤਾਂ ਆਪਣੀ ਮੌਤ ਮਰ ਜੂ ਥੋੜੇ ਚਿਰ ਨੂੰ, ਮਹਾਰਾਜ ਹੀ ਕਰਾਉਂਦਾ ਸਾਰਾ ਕੁਝ।
ਹੂੰ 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 ਹੂੰ
ਤੇ ਉਹ ਸੇਵਾ ਜਿਵੇਂ ਉਹਨਾਂ ਨੇ ਕਿਹਾ ਆ, ਮੈਨੂੰ ਨਹੀਂ ਪਤਾ ਕਿਸੇ ਵੀ ਗੱਲ ਦਾ, ਜਿਵੇਂ ਉਹਨਾਂ ਨੇ ਕਿਹਾ ਆ ਵੀ ਅਸੀਂ ਇਹ ਕੀਤਾ ਹੈ, ਤੇ ਮੈਂ ਕਹਿੰਦਾ ਵੀ ਐਵੇਂ ਹੀ ਹੋਣਾ ਚਾਹੀਦਾ।
ਹੂੰ
ਤੇ ਮੈਂ ਚਾਹੁੰਦਾ ਵੀ ਉਹਨਾਂ ਦੇ ਧਾਮੀ ਸਾਹਿਬ ਹੋਣੀ ਉਹਦੇ ਤੇ ਸ਼ੋਕ ਜ਼ਾਹਰ ਨਾ ਕਰਨ, ਧਾਮੀ ਸਾਹਿਬ ਹੋਣੀ ਮੀਆਂਵਿੰਡ ਜਾਣ, ਮੀਆਂਵਿੰਡ ਜਾ ਕੇ ਉਹਦੇ ਮਾਤਾ ਪਿਤਾ ਨੂੰ ਤਖਤ ਸਾਹਿਬ ਤੇ ਸੱਦਣ, ਸਨਮਾਨਿਤ ਕਰਨ ਉੱਥੇ ਸੱਦ ਕੇ।
ਹੂੰ ਹੂੰ
ਬਣਦਾ ਇਹ ਆ, ਇਹ ਨਹੀਂ ਬਣਦਾ ਵੀ ਉਹਦੇ ਸ਼ੋਕ 'ਚ ਡੁੱਬ ਜਾਣ ਜਾ ਕੇ। ਇਹ ਗਲਤ ਕਰ ਰਹੇ ਨੇ।
ਹੂੰ
ਇਹ ਇਹਨਾਂ ਨੂੰ ਕੌਮ ਜਿਹੜੀ ਆ ਇਹ ਸਵਾਲ ਕਰੂਗੀ, ਚਾਹੇ ਉਹ ਅਕਾਲੀ ਦਲ ਹੋਏ, ਚਾਹੇ ਸਾਡੀਆਂ ਹੋਰ ਸੰਪਰਦਾਵਾਂ ਹੋਣ, ਜਿਹੜੀਆਂ ਵੀ ਉਹਦਾ ਦੁੱਖ ਕਰਨਗੀਆਂ, ਓਪਨ ਉੱਥੇ ਜਾਣਗੀਆਂ, ਉਹ ਸਦਾ ਹੀ ਪੰਥ ਉਹਨਾਂ ਨੂੰ ਸਵਾਲ ਕਰੂਗਾ ਤੇ ਉਹ ਜਵਾਬ ਤੋਂ ਭੱਜਦੇ ਰਹਿਣਗੇ, ਕਿਉਂਕਿ ਮੂੰਹ ਮੁਲਾਜ਼ੇ ਨੂੰ ਲੋਕ ਜਾਂਦੇ ਨੇ, ਠੀਕ ਹੈ ਜੀ।
ਹੂੰ ਹੂੰ ਹੂੰ
ਪਰ ਉਹਦੇ ਭੋਗ ਤੇ ਜਾਣ ਵਾਲੇ ਬੰਦੇ ਜਿਹੜੇ ਨੇ ਉਹ ਸਦਾ ਹੀ ਕੌਮ ਦੇ ਸਾਹਮਣੇ ਉਹਨਾਂ ਨੂੰ ਸਵਾਲ ਕੀਤੇ ਜਾਣਗੇ। ਜਿਹੜਾ ਮੈਨੂੰ ਮਿਲਿਆ ਮੈਂ ਤਾਂ ਜ਼ਰੂਰ ਕਰੂੰਗਾ, ਕੋਈ ਕਰੇ ਨਾ ਕਰੇ, ਕਿਉਂਕਿ ਉਹਦੇ ਲਈ ਦੋ ਯੋਧਿਆਂ ਨੇ ਆਪਣਾ ਜੀਵਨ ਦਾਅ ਤੇ ਲਾਤਾ ਜੀ।
ਹੂੰ ਹੂੰ
ਵੀਹ ਸਾਲ ਕਹਿਣ ਨੂੰ ਨੇ, ਸਮਝੋ ਮੇਰੀ ਗੱਲ, ਲੋਕੀ ਕਿੰਨੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਨੇ, ਸਾਡੇ ਤੇ ਲਾਉਂਦੇ ਨੇ, ਇਹ ਸਰਕਾਰੀ ਹੋ ਗਏ ਜੀ, ਵਿਕ ਗਏ ਜੀ, ਟੌੜ ਬਣ ਗਏ ਜੀ, ਇਹਨਾਂ ਨੂੰ ਐ ਜੀ ਐ।
ਬਿਲਕੁਲ। ਹੂੰ ਬਿਲਕੁਲ। ਹੂੰ
ਮੈਂ ਇਹ ਗੱਲ ਕਹਿਣਾ ਵੀ ਅਸੀਂ ਦਸ ਕਿਲੋਮੀਟਰ ਸਫ਼ਰ ਤੈਅ ਕੀਤਾ ਹੈ ਨਾ, ਤੁਸੀਂ ਦਸ ਕਰੋ ਘੱਟੋ ਘੱਟ
ਹੂੰ ਹੂੰ
ਦਸ ਸਫ਼ਰ ਤੈਅ ਕਰੋ, ਕਰਕੇ ਉਹਦੇ ਤਜਰਬੇ 'ਚੋਂ ਗੱਲ ਕਰੋ ਵੀ ਇਹ ਜੀਵਨ ਕਿਵੇਂ ਦਾ ਹੈ।
ਹੂੰ
ਜਦ ਤੁਸੀਂ ਉਹ ਸਫ਼ਰ ਹੀ ਨਹੀਂ ਤੈਅ ਕੀਤਾ ਤੇ ਤੁਸੀਂ ਕਿਵੇਂ ਇਹ ਗੱਲ ਕਰ ਸਕਦੇ ਹੋ? ਹੁਣ ਕੱਲ੍ਹ ਨੂੰ ਉਹਨਾਂ ਨੂੰ ਕੋਈ ਕਹਿ ਦੇ ਵੀ ਯਾਰ ਇੰਨੀਆਂ ਸਟੇਟਾਂ ਕਿਵੇਂ ਲੰਘ ਕੇ ਆ ਗਏ ਨੇ, ਫੜੇ ਕਿਉਂ ਨਹੀਂ ਗਏ?
ਹੂੰ
ਹੁਣ ਇਹ 'ਚ ਵੀ ਲੋਕੀ ਭਾਲਣਗੇ ਵੀ ਕਿਤੇ ਸੈਟਿੰਗ ਤਾਂ ਨਹੀਂ ਕੋਈ, ਇਹ ਫਿਰ ਐਂ ਤਾਂ ਨਹੀਂ ਕਿਤੇ।
ਬਿਲਕੁਲ। ਹੂੰ
ਮੈਂ ਕਹਿੰਦਾ ਬਜਾਏ ਕੁਐਸਚਨ ਕਰਨ ਦੇ, ਬਜਾਏ ਕਿਆਸਾਂ ਰਾਈਆਂ ਲਾਉਣ ਦੇ, ਤੁਸੀਂ ਇਹ ਗੱਲ ਕਹੋ ਵੀ ਦੋ ਸਿੰਘਾਂ ਨੇ ਇੱਕ ਮੱਸੇ ਰੰਗੜ ਦਾ ਜਿਹੜਾ ਉੱਤਰਾਧਿਕਾਰੀ ਸੀ ਉਹ ਠੋਕ ਦਿੱਤਾ, ਤੇ ਪੰਥ ਅਰਦਾਸ ਕਰੇ ਕਿ ਉਹ ਚੜ੍ਹਦੀ ਕਲਾ 'ਚ ਰਹਿਣ ਤੇ ਪੰਥ ਉਹਨਾਂ ਦੇ ਪਰਿਵਾਰ ਨੂੰ ਸੰਭਾਲੇ।
ਹੂੰ ਹੂੰ
ਉਹਨਾਂ ਨੇ ਵੀਹ ਸਾਲ ਜੇਲ੍ਹ 'ਚ ਰਹਿਣਾ ਆ ਜਿੱਦਣ ਉਹ ਫੜੇ ਗਏ।
ਹੂੰ
ਵੀਹ ਸਾਲ ਦੋ ਨੌਜਵਾਨ ਮੁੰਡਿਆਂ ਨੇ, ਮੈਨੂੰ ਨਹੀਂ ਪਤਾ ਜੇ ਉਹ ਗ੍ਰਸਤੀ ਹੋਏ ਤਾਂ ਉਹਨਾਂ ਦੇ ਬੱਚੇ ਨੇ, ਪਰਿਵਾਰ ਆ, ਘਰ ਵਾਲੀ ਆ, ਉਹਨੇ ਕਿਵੇਂ ਰਹਿਣਾ ਆ?
ਹੂੰ।
ਗੱਲਾਂ ਇਹਨਾਂ ਵੱਲ ਧਿਆਨ ਦੇਣ ਦਾ, ਇਹ ਨਹੀਂ ਕਿਉਂ ਤੇ ਕਿਵੇਂ।
ਪਰ ਸਵਾਲ ਇੱਥੇ ਇਹ ਖੜਾ ਹੁੰਦਾ ਨਾ ਜੀ, ਦੇਖੋ ਕਦੋਂ ਤੱਕ ਸਾਡੇ ਨੌਜਵਾਨਾਂ ਨੂੰ ਅੱਗੇ ਹੋ ਕੇ ਆਪਣੀਆਂ ਕੁਰਬਾਨੀਆਂ ਦਿੰਦੇ ਰਹਿਣ, ਕਿਉਂਕਿ ਇਹ ਕੁਰਬਾਨੀ ਇੱਕ ਵੱਡੀ ਪੰਥ ਦੇ ਲਈ।
ਸਿੱਖੀ 'ਚ ਕੁਐਸਚਨ ਨਹੀਂ ਹੁੰਦੇ।
ਆਪਦਾ ਤੁਸੀਂ ਗੱਲ ਕੀਤੀ ਵੀ ਜੇ ਉਹ ਗ੍ਰਸਤ ਸੀਗੇ ਤਾਂ ਉਹਨਾਂ ਦੇ ਬੱਚੇ ਵੀ ਹੁਣ ਸੰਤਾਪ ਭੋਗਣਗੇ ਪਿੱਛੇ, ਕੀ ਕੁਛ ਔਖਿਆਈਆਂ ਦਾ ਸਾਹਮਣਾ ਕਰਨਾ ਪੈਂਦਾ। ਕਿ ਸਾਡੇ ਕੋਲ ਅੱਜ ਸੰਸਥਾਵਾਂ, ਸਾਡੇ ਕੋਲ ਜਥੇਦਾਰ ਨੇ, ਸਾਡੇ ਕੋਲ ਸਾਰਾ ਕੁਛ ਆ, ਫਿਰ ਜੇ ਕੋਈ ਬੰਦਾ ਗਲਤ ਆ ਤਾਂ ਫਿਰ ਉਹ ਕਿਉਂ ਨਹੀਂ ਐਕਸ਼ਨ ਲੈਂਦੇ?
ਹਾਂ, ਮੈਂ ਇੱਕ ਤੁਹਾਨੂੰ ਦੱਸਦਾ ਗੱਲ, ਉਹ ਕੀ ਐਕਸ਼ਨ ਲੈਣਗੇ, ਮੇਰੀ ਗੱਲ ਸਮਝਿਓ।
ਹੂੰ
ਆ ਤਖਤ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਪਾਤੀ ਵੀ ਫਲਾਣਾ ਬੰਦਾ ਕਿਤੇ ਕੋਈ ਕਰਮ ਕਰ ਰਿਹਾ, ਜੇ ਉਹਨਾਂ ਨੂੰ ਨਹੀਂ ਵੀ ਪਤਾ ਤੁਸੀਂ ਦੱਸਤਾ, ਤੇ ਉਹਨਾਂ ਨੂੰ ਤਖਤ ਸਾਹਿਬ ਤੇ ਸੱਦਣਗੇ, ਉਹ ਆਪਣਾ ਪੱਖ ਪੇਸ਼ ਕਰੂਗਾ, ਜੇ ਉਹਨੂੰ ਲੱਗਾ ਵੀ ਗਲਤ ਹੈ ਤੇ ਉਹ ਸਜ਼ਾ ਲਾ ਦੇਣਗੇ।
ਹੂੰ ਹੂੰ
ਸਮਝੋ ਮੇਰੀ ਗੱਲ, ਸਿੱਖੀ 'ਚ ਇਹ ਪ੍ਰਾਵਧਾਨ ਹੈਗਾ ਆ ਤੇ ਇਹ ਹੁੰਦਾ ਆ, ਪਰ ਕੁਝ ਗੱਲਾਂ ਇਹ ਤੋਂ ਅੱਗੇ ਵਾਪਰ ਜਾਂਦੀਆਂ ਨੇ ਜਾ ਕੇ।
ਹੂੰ
ਮੇਰੀ ਗੱਲ ਸਮਝਿਓ ਤੁਸੀਂ, ਅੱਗੇ ਵਾਪਰ ਜਾਂਦੀਆਂ ਨੇ ਜਿਨ੍ਹਾਂ ਦਾ ਹਿਸਾਬ ਕਿਤਾਬ ਪੰਥ ਦੀਆਂ ਆਪਣੀਆਂ ਰਵਾਇਤਾਂ ਉਸ ਤਖਤ ਸਾਹਿਬ ਨੇ ਦਿੱਤੀਆਂ ਨਾ ਸਾਨੂੰ, ਉਹ ਰਵਾਇਤਾਂ ਨੇ ਇੱਕ, ਤੇ ਇਹ ਰਵਾਇਤ ਬੰਦ ਨਹੀਂ ਹੋਣੀ।
ਹੂੰ ਹੂੰ
ਖਾਲਸਾ ਰਾਜ ਆ ਜੇ ਤਾਂ ਵੀ ਨਹੀਂ ਬੰਦ ਹੋਣੀ। ਕਾਰਨ ਕਿ ਲੋਕਾਂ ਦੀ ਮਾਨਸਿਕਤਾ ਜਿਹੜੀ ਆ, ਰਾਜ ਬਦਲ ਕੇ ਤੁਸੀਂ ਸੁਧਾਰ ਕਰ ਸਕਦੇ ਹੋ, ਆਪਣੇ ਧਰਮ ਦਾ ਫੈਲਾਵ ਕਰ ਸਕਦੇ ਹੋ, ਬਹੁਤ ਕੁਝ ਜਿਹੜਾ ਆ ਉਹ ਸੰਭਵ ਆ।
ਹੂੰ
ਆਜ਼ਾਦੀ ਬਹੁਤ ਮਿੱਠੀ ਤੇ ਬਹੁਤ ਨਿਆਮਤ ਆ ਦੁਨੀਆ ਦੀ ਸਭ ਤੋਂ। ਪਰ ਉਹ 'ਚ ਇਹ ਵੀ ਗੱਲ ਹੈਗੀ ਆ ਕਿ ਜਾਨਵਰ ਬਿਰਤੀ ਦੇ, ਰਾਖਸ਼ ਬਿਰਤੀ ਦੇ ਲੋਕ ਪੈਦਾ ਹੁੰਦੇ ਰਹਿਣੇ ਨੇ, ਉਹ ਐ ਨਹੀਂ ਹੁੰਦਾ ਬੀਨਾਸ। ਫਿਰ ਉਹਨਾਂ ਨੂੰ ਜਿਹੜੀ ਉਹਨਾਂ ਦੀ ਬਣਦੀ ਸਜ਼ਾ ਆ, ਉਹ ਕਈ ਵਾਰੀ ਹੁਣ ਤੁਸੀਂ ਵੇਖੋ ਵੀ ਕਾਨੂੰਨ ਫੜ ਕੇ ਬੰਦੇ ਨੂੰ ਅੰਦਰ ਦੇ ਦੂਗਾ, ਸਮਝੋ ਮੇਰੀ ਗੱਲ, ਤੇ ਉਹ ਅੰਦਰ ਬਾਹਰ ਆ ਜਾਊਗਾ।
ਹੂੰ ਹੂੰ
ਐਂ ਕਾਨੂੰਨ ਐਂ ਕਰੂਗਾ ਨਾ, ਕਾਨੂੰਨ ਕਿਸੇ ਨੂੰ ਮਾਰਦਾ ਨਹੀਂ ਹੈ ਜਾ ਕੇ ਵੀ ਗੋਲੀਆਂ ਮਾਰ ਦੂਗਾ। ਇਹ ਗੱਲਾਂ ਤਾਂ ਕੌਮ ਨੇ ਸੋਚਣੀਆਂ ਨੇ ਵੀ ਜੇ ਕੋਈ ਬੰਦਾ ਕਿਸੇ ਦੀ ਅਣਖ ਇੱਜ਼ਤ ਨੂੰ ਹੱਥ ਪਾਉਂਦਾ, ਸਿਰ ਨੂੰ ਹੱਥ ਪਾਉਂਦਾ, ਪੱਗ ਨੂੰ ਹੱਥ ਪਾਉਂਦਾ, ਤਾਂ ਉਹਦੀ ਪੰਥ ਦੀਆਂ ਰਵਾਇਤਾਂ ਮੁਤਾਬਕ ਕੀ ਸਜ਼ਾ ਬਣਦੀ ਆ। ਸਮਝੇ ਮੇਰੀ ਗੱਲ?
ਹੂੰ
ਤਾਂ ਪੰਥਕ ਰਵਾਇਤਾਂ ਮੁਤਾਬਕ ਪੰਥ ਨੂੰ ਲੱਗੀ ਇਹ ਗੱਲ, ਪੰਥ ਨੂੰ ਲੱਗੀ ਇਹ ਗੱਲ ਵੀ ਇਹ ਬੰਦਾ ਇਹਦਾ ਹੱਕਦਾਰ ਆ, ਤੇ ਉਹ 'ਚ ਉਹਨਾਂ ਨੇ ਫੈਸਲਾ ਕਰ ਲਿਆ।
ਹੂੰ ਹੂੰ
ਹੁਣ ਉਹਨਾਂ ਦੇ ਲਏ ਹੋਏ ਫੈਸਲੇ ਦੇ ਉੱਤੇ ਸਾਨੂੰ ਕਿਉਂ ਕਿਵੇਂ ਕਰਨ ਦੀ ਬਜਾਏ ਉਹਨਾਂ ਯੋਧਿਆਂ ਦੇ ਨਾਲ ਖੜਨਾ ਚਾਹੀਦਾ।
ਹੂੰ
ਸਮਝੋ ਮੇਰੀ ਗੱਲ।
ਹੂੰ
ਹੁਣ ਉਹਦੇ ਉੱਤੇ ਕਈ ਸਾਡੇ ਸਿਆਣੇ ਤੇ ਪੁਰਾਣੇ ਬੰਦੇ ਡਿਬੇਟ ਕਰ ਰਹੇ ਨੇ, ਗੱਲਾਂ ਕਰ ਰਹੇ ਨੇ।
ਹੂੰ ਲੋਕ ਕਹਿ ਰਹੇ ਨੇ।
ਸੋਧਾ ਸੋਧਾ ਕੀ ਕਹਿੰਦੇ, ਕਲਚਰ।
ਹੂੰ
ਉਹ ਭਲਿਓ, ਤੁਹਾਨੂੰ ਸਮਝ ਨਹੀਂ ਹੈ ਇਸ ਗੱਲ ਦੀ ਵੀ ਇਹ ਗੱਲ ਕੀ ਹੈ, ਵਰਤਾਰਾ ਕੀ ਹੈ।
ਹੂੰ ਹੂੰ
ਤੁਸੀਂ ਜੇ ਕਿਤੇ ਉਦੋਂ ਜਿਉਂਦੇ ਹੁੰਦੇ ਤੇ ਤੁਸੀਂ ਉਦੋਂ ਵੀ ਇਹੀ ਕਹਿਣਾ ਸੀ ਵੀ ਭਲਾ ਚੰਦੂ ਨੂੰ ਨੱਥ ਪਾ ਕੇ ਘੁਮਾਉਣ ਦਾ ਕੀ ਆਈਡੀਆ ਬਣਦਾ ਸੀ, ਇਹ ਤੇ ਕਰੂਰਤਾ ਆ, ਐਂ ਕਹਿਣਾ ਸੀ।
ਹੂੰ
ਤੁਹਾਨੂੰ ਇਹ ਕਰੂਰਤਾ ਨਹੀਂ ਲੱਗੀ ਵੀ ਜਦੋਂ ਤੇਸੀ ਫੜ ਕੇ ਛੋਟੇ ਸਾਹਿਬਜ਼ਾਦਿਆਂ ਦੀ ਆ ਚੱਪਣੀ ਵੱਢੀ ਗਈ, ਇਹ ਕਰੂਰਤਾ ਨਹੀਂ ਲੱਗੀ? ਸੋ ਜਿਹੜੇ ਕੋਈ ਐਕਸ਼ਨ ਹੁੰਦੇ ਆ ਨਾ, ਉਹਨਾਂ ਦੇ ਰਿਐਕਸ਼ਨ ਆਉਂਦੇ ਹੁੰਦੇ ਆ। ਠੀਕ ਹੈ ਜੀ। ਇਹ ਤਾਂ ਹੈ ਨਹੀਂ ਵੀ ਸਾਨੂੰ ਸ਼ੱਕ ਸੀ ਉਹਨੇ ਆਹ ਕੀਤਾ ਤੇ ਅਸੀਂ ਆਹ ਕਰਤਾ, ਐ ਨਹੀਂ ਹੈ।
ਹੂੰ।
ਕਲੀਅਰ ਕੱਟ ਗੱਲਾਂ ਨੇ ਜਿਹਦੇ ਉੱਤੇ ਫੈਸਲਾ ਹੋਇਆ।
ਹੂੰ।
ਠੀਕ ਹੈ ਜੀ।
ਠੀਕ ਹੈ।
ਮੈਂ ਇਹਨੂੰ ਤਾਂ ਕਹਿ ਰਿਹਾ ਵੀ ਸਹੀ ਹੋਇਆ ਕਿਉਂਕਿ ਮੈਨੂੰ ਇਸ ਗੱਲ ਬਾਰੇ ਪਤਾ ਆ, ਮੈਂ ਤਾਂ ਕਹਿ ਰਿਹਾ ਵੀ ਇਹ ਸਹੀ ਹੋਇਆ।
ਹੂੰ।
ਇਹ ਬੜੀ ਵੱਡੀ ਮੈਂ ਗੱਲ ਕਹਿਣ ਲੱਗਾ, ਹੋ ਸਕਦਾ ਇਹਦੇ ਥੱਲੇ ਲੋਕ ਗਲਤ ਕਮੈਂਟ ਕਰਨ।
ਹੂੰ।
ਇੱਕ ਕੁੜੀ ਜਿਹੜੀ ਅੱਜ ਉਹਨੂੰ ਕਹਿ ਦਿੰਦੇ ਆ ਵੇਸਵਾ, ਇੱਕ ਬੀਬੀ ਕੋਈ, ਹੁਣ ਉਹਦਾ ਕੰਮ ਜਿਹੜਾ ਹੈ ਉਹ ਸਾਰੀ ਦੁਨੀਆ ਨੂੰ ਪਤਾ ਹੈ, ਪਰ ਉਹਦੀ ਮਰਜ਼ੀ ਨਾਲ ਹੀ ਦਹਿਲੀਜ਼ ਚੜ੍ਹ ਸਕਦਾ ਕੋਈ।
ਹੂੰ। ਬਿਲਕੁਲ।
ਜਦੋਂ ਉਹਦੀ ਮਰਜ਼ੀ ਦੇ ਖਿਲਾਫ ਜਾ ਕੇ ਤੁਸੀਂ ਦਹਿਲੀਜ਼ ਚੜ੍ਹੋਗੇ ਤੇ ਤੁਸੀਂ ਕਹੋਗੇ ਵੀ ਤੂੰ ਤੇ ਵੇਸਵਾ ਆ, ਤੇਰਾ ਤੇ ਕੰਮ ਹੀ ਇਹ ਆ, ਐ ਨਹੀਂ ਹੈ।
ਹੂੰ। ਹੂੰ।
ਤੁਸੀਂ ਉਹ ਉਹਦੀ ਮਜਬੂਰੀ ਹੋ ਸਕਦੀ ਆ, ਉਹ ਉਹਦੇ ਜੀਵਨ ਦਾ ਕੋਈ ਹੋ ਸਕਦਾ, ਸਾਨੂੰ ਨਹੀਂ ਪਤਾ ਕੀ ਆ, ਪਰ ਜੋ ਤੁਸੀਂ ਕਰ ਰਹੇ ਹੋ ਧੱਕਾ, ਉਹ ਬਰਦਾਸ਼ਤ ਨਹੀਂ ਕਰਦਾ ਕੋਈ, ਉਹ ਵੀ ਨਹੀਂ ਕਰਦੀ।
ਹੂੰ।
ਮੇਰੀ ਗੱਲ ਸਮਝਿਓ ਤੁਸੀਂ। ਤੇ ਫਿਰ ਇੱਕ ਆਮ ਧੀ ਜਿਹੜੀ ਕਿਸੇ ਘਰ 'ਚ ਜੰਮੀ ਪਲੀ ਤੇ ਇਹ ਵਿਸ਼ਵਾਸ ਕੀਤਾ ਵੀ ਮੈਂ ਉੱਥੇ ਸੇਫ ਹਾਂ ਜਿੱਥੇ ਕੋਈ ਗੁਰੂ ਦਾ ਸਿੱਖ ਪਹਿਰੇਦਾਰ ਆ, ਉੱਥੇ ਜਾ ਕੇ ਉਹਦੇ ਨਾਲ ਐਂ ਘਟਨਾ ਵਾਪਰ ਜੇ, ਮੰਨ ਲਓ ਵਾਪਰ ਜੇ, ਤਾਂ ਉਹਦੇ ਮਨ 'ਚੋਂ ਕੋਈ ਤਾਂ ਅਰਦਾਸ ਨਿਕਲੀ ਹੋਊਗੀ।
ਹੂੰ।
ਉਹ ਨਹੀਂ ਕਹਿੰਦੀ ਹੋਊਗੀ ਕੋਈ ਕੋਈ ਚੁੰਨੀ ਰੱਖੇ ਮੇਰੇ ਸਿਰ ਤੇ ਆ ਕੇ, ਤਾਂ ਉਹ ਸਰਬਜੀਤ ਉਹਨਾਂ ਰੱਖਤੀ, ਬਸ ਇੰਨੀ ਗੱਲ ਹੀ ਹੈ, ਉਹ ਰੱਖਤੀ ਉਹਨਾਂ ਨੇ ਜਾ ਕੇ।
ਹੂੰ।
ਉਹ ਕੋਈ ਅੰਮ੍ਰਿਤਸਰੋਂ ਗਿਆ, ਉਹ ਕੋਈ ਕਿਤੋਂ ਗਿਆ, ਕਿਸੇ ਨੇ ਜਾ ਕੇ ਅੱਜ ਵੀਹ ਸਾਲਾਂ ਬਾਅਦ ਕਿਸੇ ਦੀ ਭੈਣ ਦੀ ਲੱਥੀ ਹੋਈ ਚੁੰਨੀ ਉਹਨਾਂ ਨੇ ਆਪਣੇ ਗਲਾਂ ਚੋਂ ਹਜ਼ੂਰੀਏ ਲਾ ਕੇ ਢੱਕ ਦਿੱਤੀ।
ਹੂੰ।
ਬਸ ਮੇਰਾ ਇਹ ਤੇ ਇਹ ਜਵਾਬ ਆ ਤੇ ਮੇਰੀ ਇਹ ਅਪੀਲ ਆ ਕਿ ਉਹਦੇ ਲਈ ਉਹਦੇ ਲਈ ਪਛਤਾਵਾ ਕਰਨ ਦੀ ਜ਼ਰੂਰਤ ਨਹੀਂ ਹੈ।
ਹੂੰ।
ਉਹਦੇ ਲਈ ਜ਼ਰੂਰਤ ਇਹ ਆ ਕਿ ਕੌਮ ਉਹਨਾਂ ਦੇ ਪਰਿਵਾਰਾਂ ਨੂੰ ਸੱਦੇ ਤੇ ਸਨਮਾਨਿਤ ਕਰੇ।
ਹੂੰ।
ਬਸ ਉਹ ਜਦੋਂ ਮਰਜ਼ੀ ਕਰ ਲੈਣ, ਉਹ ਕੋਈ ਕਾਨੂੰਨੀ ਗੱਲ ਹੈ, ਕੋਈ ਇਦਾਂ ਦੀ ਗੱਲ ਆ, ਉਹ ਸੋਚ ਲੈਣ।
ਹੂੰ।
ਪਰ ਇਹ ਕਹਿਣਾ ਵੀ ਬੜਾ ਮਾੜਾ ਹੋਇਆ, ਜੇ ਤੁਸੀਂ ਇਹਨਾਂ ਬਾਰੇ ਐ ਸੋਚਦੇ ਹੋ ਵੀ ਮਾੜਾ ਹੋਇਆ, ਫਿਰ ਤੁਸੀਂ ਪੁੱਲੇ ਬਾਰੇ ਵੀ ਸਟੇਟਮੈਂਟ ਦੇਣੀ ਵੀ ਮਾੜਾ ਹੋ ਗਿਆ ਪੁੱਲੇ ਬਾਰੇ, ਫਿਰ ਪੁੱਲੇ ਬਾਰੇ ਵੀ ਸਟੇਟਮੈਂਟ ਦਿੰਦੇ। ਇਹ ਗੱਲ ਵੱਖਰੀ ਹੈ ਕਿ ਉਹ ਬਾਹਰ ਆ ਗਿਆ, ਪੁੱਲਾ ਐ ਤੁਰਿਆ ਫਿਰਦਾ ਸੀ।
ਹੂੰ। ਜੀ।
ਮੇਰਾ ਇਹ ਤੇ ਲੌਜਿਕ ਮੇਰੀ ਇੱਥੇ।
ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਧੰਨਵਾਦ।
ਧੰਨਵਾਦ ਜੀ।